ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਮਹਿਕ ਭੈਣ ਨੇ ਇੱਕ ਵੀਡੀਓ ਅਪਲੋਡ ਕੀਤੀ ਹੈ। ਵੀਡੀਓ ਦੇ ਵਿੱਚ ਮਹਿਕ ਭੈਣ ਨੇ ਦੱਸਿਆ ਸੀ ਕਿ ਡਿਪਰੈਸ਼ਨ ਦੇ ਕਾਰਨ ਕੀ ਹੋ ਸਕਦੇ ਆ, ਜਿਸ ਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਇਹ ਗੱਲ ਕਹਿ ਦਿੱਤੀ ਹੈ, ਡਿਪਰੈਸ਼ਨ ਦੇ ਕਾਰਨ ਕਈ ਹੋ ਸਕਦੇ ਨੇ, ਜਿਵੇਂ ਕਿ ਆਪਾਂ ਨੂੰ ਆਪਣੇ ਕੋਈ ਪਾਰਟਨਰ ਹੋ ਗਿਆ, ਕੋਈ ਫੈਮਿਲੀ ਮੈਂਬਰ ਹੋ ਗਿਆ, ਹਸਬੈਂਡ ਵਾਈਫ ਹੋ ਗਿਆ, ਉਹਦੇ ਤੋਂ ਜੋ ਆਪਾਂ ਨੂੰ ਉਮੀਦ ਹੁੰਦੀ ਹੈ, ਜਦੋਂ ਆਪਣੀਆਂ ਉਮੀਦਾਂ 'ਤੇ ਖਰਾ ਨਹੀਂ ਉਤਰਦਾ ਜਾਂ ਫਿਰ ਜਦੋਂ ਕਿਸੇ ਆਪਾਂ ਦੁੱਖ ਤਕਲੀਫ ਦੇ ਵਿੱਚ ਹੁੰਦੇ ਹਾਂ ਅਤੇ ਉਹ ਆਪਣੀ ਕੇਅਰ ਨਹੀਂ ਕਰਦਾ, ਤਾਂ ਫਿਰ ਇਹ ਚੀਜ਼ਾਂ ਜਿਹੜੀਆਂ ਨੇ ਇੱਕ ਡਿਪਰੈਸ਼ਨ ਬਣ ਕੇ ਬੰਦੇ ਨੂੰ ਘੇਰ ਲੈਂਦੀਆਂ ਨੇ ਅਤੇ ਬੰਦਾ ਇਸ ਤਰ੍ਹਾਂ ਹੋ ਜਾਂਦਾ ਹੈ ਜਿਵੇਂ ਕਿ ਉਹ ਬਿਲਕੁਲ ਹੀ ਮਰਿਆ ਬਰੋਬਰ। ਅਤੇ ਸਮਝਣ ਵਾਲੇ ਸਮਝ ਗਏ ਹੋਣਗੇ ਕਿ ਮਹਿਕ ਦੀ ਡਿਪਰੈਸ਼ਨ ਦਾ ਕੀ ਕਾਰਨ ਹੈ। ਉਸਨੇ ਸਾਫ਼ ਲਫ਼ਜ਼ਾਂ ਵਿੱਚ ਤਾਂ ਆਪਾਂ ਨੂੰ ਨਹੀਂ ਸਮਝਾਇਆ, ਬਟ ਉਸਦੇ ਕਹਿਣ ਦਾ ਮਤਲਬ ਇਹੀ ਹੈ ਕਿ ਜੋ ਉਸ ਨੂੰ ਰਵੀ ਤੋਂ ਉਮੀਦਾਂ ਸੀ ਜਾਂ ਉਸਦੀ ਫੈਮਿਲੀ ਤੋਂ ਉਮੀਦਾਂ ਸੀ, ਮਹਿਕ ਸਾਰਿਆਂ ਦਾ ਬਹੁਤ ਖਿਆਲ ਰੱਖਦੀ ਸੀ ਅਤੇ ਸਾਰਿਆਂ ਨੂੰ ਬਹੁਤ ਪਿਆਰ ਵੀ ਕਰਦੀ ਸੀ, ਪਰ ਉਸ ਦਾ ਕਿਸੇ ਨੇ ਖਿਆਲ ਨਹੀਂ ਰੱਖਿਆ, ਕਿਸੇ ਨੇ ਉਸ ਦੀ ਗੱਲ, ਦੁੱਖ ਦਰਦ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਕਰਕੇ ਉਹ ਡਿਪਰੈਸ਼ਨ ਵਿੱਚ ਚਲੀ ਗਈ। ਪਹਿਲਾਂ ਪਹਿਲ ਤਾਂ ਮਹਿਕ ਇੰਨੀ ਜ਼ਿਆਦਾ ਸੀਰੀਅਸ ਨਹੀਂ ਸੀ, ਬਟ ਜਦੋਂ ਫੈਮਿਲੀ ਨੇ ਸਾਥ ਛੱਡ ਦਿੱਤਾ ਤਾਂ ਫਿਰ ਉਹ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੀ ਗਈ ਹੈ ਅਤੇ ਉਹਨੇ ਆਪਾਂ ਨੂੰ ਇਸ਼ਾਰਿਆਂ ਇਸ਼ਾਰਿਆਂ ਵਿੱਚ ਸਮਝਾ ਦਿੱਤਾ ਹੈ। ਸਾਫ਼ ਤਾਂ ਉਸਨੇ ਕੁਝ ਵੀ ਨਹੀਂ ਦੱਸਿਆ, ਪਰ ਸਮਝਣ ਵਾਲੇ ਸਮਝ ਹੀ ਗਏ ਹੋਣਗੇ ਕਿ ਮਹਿਕ ਕੀ ਕਹਿਣਾ ਚਾਹੁੰਦੀ ਹੈ। ਮਹਿਕ ਆਪਣੇ ਸਹੁਰਾ ਪਰਿਵਾਰ ਤੋਂ ਬਹੁਤ ਦੁਖੀ ਹੈ, ਇਹ ਤਾਂ ਆਪਾਂ ਉਸਦੀ ਸਿਹਤ ਤੋਂ ਹੀ ਅੰਦਾਜ਼ਾ ਲਗਾ ਸਕਦੇ ਹਾਂ। ਪਰ ਰਵੀ ਨੇ ਜਾਂ ਉਸਦੇ ਮੰਮੀ ਡੈਡੀ ਨੇ ਕਦੇ ਵੀ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕੀਤਾ। ਪਰ ਰਵੀ ਦੇ ਮੰਮੀ ਦੇ ਦਿਲ ਵਿੱਚ ਇਹ ਗੱਲ ਨੂੰ ਲੈ ਕੇ ਬਹੁਤ ਪਛਤਾਵਾ ਹੈ ਅਤੇ ਰਵੀ ਦੇ ਮੰਮੀ ਕਦੇ ਵੀ ਆਪਾਂ ਹੱਸਦੇ ਨਹੀਂ ਦੇਖੇ, ਕਦੇ ਵੀ ਆਪਾਂ ਖੁਸ਼ ਨਹੀਂ ਦੇਖੇ। ਉਹ ਜਦੋਂ ਵੀ ਆਪਾਂ ਵੀਡੀਓ ਦੇ ਵਿੱਚ ਵੇਖਦੇ ਹਾਂ ਤਾਂ ਉਹਨਾਂ ਦਾ ਚਿਹਰਾ ਹਮੇਸ਼ਾ ਉਤਰਿਆ ਹੀ ਹੁੰਦਾ ਹੈ, ਉਹ ਉਦਾਸ ਹੀ ਹੁੰਦੇ ਨੇ। ਜਦਕਿ ਰਵੀ ਇੰਡੀਆ ਆਇਆ ਹੈ ਤਾਂ ਉਹਨਾਂ ਨੂੰ ਕਿੰਨਾ ਚਾਅ ਚੜ੍ਹਨਾ ਸੀ ਜੇਕਰ ਮਹਿਕ ਨਾਲ ਹੁੰਦੀ। ਅਤੇ ਰਵੀ ਦੇ ਆਉਣ ਦੀ ਖੁਸ਼ੀ ਜ਼ਰੂਰ ਹੋਈ ਆ, ਪਰ ਉਹਨਾਂ ਦੇ ਚਿਹਰੇ 'ਤੇ ਉਹ ਖੁਸ਼ੀ ਨਹੀਂ ਸੀ ਜੋ ਨੂੰਹ ਪੁੱਤਰ ਦੋਨਾਂ ਦੇ ਆਉਣ 'ਤੇ ਹੋਣੀ ਸੀਗੀ। ਬਾਕੀ ਤੁਹਾਡੇ ਇਸ ਫੈਮਿਲੀ ਬਾਰੇ ਅਤੇ ਮਹਿਕ ਬਾਰੇ ਕੀ ਵਿਚਾਰ ਨੇ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦੇਣੀ।